ਉਹਨੂੰ ਕੋਈ ਸ਼ਰਾਬ ਸਸਤੀ ਕਰਾਵੇ, ਸ਼ਰਾਬ ਸਸਤੀ ਕਰਾਵੇ। ਇਹ ਇਹ ਲੁੱਟ ਖੋਹ ਪਾਤੀ ਇਹਨਾਂ ਨੇ ਆ ਕੇ bhagwant mann ਨੇ, ਫਿਰ ਫਿਰ ਸ਼ਰਾਬ ਮਹਿੰਗੀ ਕਰਾਤੀ, ਸ਼ਰਾਬ ਮਹਿੰਗੀ ਕਰਾਤੀ। ਉਹਨੂੰ ਰੋਕੋ, ਉਹਨੂੰ ਰੋਕੋ, ਉਹਨੂੰ ਰੋਕੋ। ਲੁੱਟ ਖੋਹ ਨਾ ਕਰੋ, ਸ਼ਰਾਬੀਆਂ ਨੂੰ ਨਾ ਪਰੇਸ਼ਾਨ ਕਰੋ। ਸਾਡੀ ਬਾਸੀ ਇੰਨੀ ਮਾੜੀ ਹੁੰਦੀ ਹੈ, ਸਾਡੀ ਬਾਸੀ ਇੰਨੀ ਮਾੜੀ ਹੁੰਦੀ ਹੈ, ਇਹਨਾਂ ਦਾ ਕੱਖ ਨਹੀਂ ਰਹਿਣਾ ਮਾਨ ਮੂਨ ਦਾ।
ਅ, ਰੋਜ਼ਗਾਰ ਮੰਗ ਰਹੇ ਜੀ ਲੋਕ, ਤੁਸੀਂ ਕਹਿੰਦੇ ਸ਼ਰਾਬ ਸਸਤੀ ਕਰੋ ਜੀ।
ਮੈਂ ਕਹਿੰਦਾ ਸਸਤੀ ਕਰੋ। ਮੈਂ ਮੈਂ ਉਹੀ ਰੁਜ਼ਗਾਰ ਹੈ ਮੇਰਾ, ਉਹੀ ਰੁਜ਼ਗਾਰ ਹੈ ਮੇਰਾ, ਉਹੀ ਰੁਜ਼ਗਾਰ ਹੈ ਮੇਰਾ।
ਕੀ ਕੰਮ ਕਰਦੇ ਹੋ ਤੁਸੀਂ?
ਸ਼ਰਾਬ ਪੀਣਾ ਮੈਂ ਸਵੇਰੇ ਪਾਈਆ, ਦੁਪਹਿਰੇ, ਸ਼ਾਮੀ। ਕਹਿੰਦੇ ਪਾਰਟੀ ਬਦਲੀ ਉਹਨੇ, ਬੰਦਾ ਬਹੁਤ ਸਹੀ ਆ, ਉਹਨੇ ਬੜੇ ਕੰਮ ਕਰਾਏ ਆ।
ਕੌਣ ਜੀ?
ਉਹ ਪਤਾ ਨਹੀਂ ਕੀ ਨਾਂ, ਟਿੰਕੂ ਰਿੰਕੂ, ਹਾਂਜੀ।
ਸੁਸ਼ੀਲ ਰਿੰਕੂ। ਪਰ ਉਹ ਲੋਕ ਉਹੀ ਭਰੋਸੇ ਦੀ ਤਾਂ ਗੱਲ ਕਰ ਰਹੇ ਆ ਜੀ, ਕਹਿੰਦੇ ਭਰੋਸਾ ਤੋੜਤਾ ਸਾਡਾ।
ਉਹ ਨਹੀਂ ਨਹੀਂ, ਕੋਈ ਤੋੜਿਆ ਤੁੜਿਆ ਨਹੀਂ ਹੈਗਾ। ਪਾਰਟੀ ਜਿਹੜਾ ਮਰਜ਼ੀ ਬੰਦਾ ਚੰਗਾ ਹੋਣਾ ਚਾਹੀਦਾ। ਤੁਸੀਂ ਮੇਰੀ ਮਦਦ ਕਰਦੇ ਹੋ, ਬੰਦ ਤੁਸੀਂ ਜਿਹੜੀ ਮਰਜ਼ੀ ਪਾਰਟੀ ਦੇ ਹੋਵੋ, ਪਾਰਟੀ ਨੂੰ ਕੀ ਕਰਨਾ ਸੀ?
ਤੁਸੀਂ ਕਹਿੰਦੇ ਵੀ ਪਾਰਟੀਆਂ ਨੂੰ ਛੱਡੋ, ਬੰਦਿਆਂ ਦੇ ਉੱਤੇ ਭਰੋਸਾ ਕਰੋ।
ਉਹ ਬੰਦਾ ਬਿਲਕੁਲ ਸਹੀ ਹੈ, ਉਹਨੇ ਬਹੁਤ ਉਹ ਪਾਰਕ ਬਣਾਇਆ ਸ਼ਕਤੀ ਸ਼ਕਤੀ ਨਗਰ ਸਾਡੇ, ਬੱਲੇ ਬੱਲੇ।
ਪਰ ਇੱਕ ਗੱਲ ਹੈ ਜੀ, ਤੁਹਾਡਾ ਨਾਂ ਕੀ ਹੈ ਜੀ?
ਨਹੀਂ, ਮੈਂ ਨਹੀਂ, ਮੈਂ ਦੱਸ ਨਹੀਂ ਸਕਦਾ।
ਅੱਛਾ ਚਲੋ, ਨਾਂ ਨਾ ਦੱਸੋ, ਮੈਂ ਤਾਂ ਤੁਹਾਨੂੰ ਸੰਬੋਧਨ ਹੀ ਕਰਨਾ ਸੀ।
ਮੈਂ ਹੁੰਦਾ ਮੈਨੂੰ ਮੈਨੂੰ ਹੁੰਦਾ ਮਤਲਬ
ਪਰ ਗੱਲ ਇਹ ਆ ਵੀ ਜਦੋਂ ਨਹੀਂ, ਮੇਰੇ ਕਹਿਣ ਦਾ ਮਤਲਬ ਇਹ ਹੈ ਵੀ ਜਦੋਂ ਤੁਹਾਡੇ ਤੇ ਭਰੋਸਾ ਕਰਿਆ, ਲੋਕ ਕਹਿੰਦੇ ਵੀ ਬੰਦਿਆਂ ਦੇ ਪਿੱਛੇ ਲੋਕ ਸਿਰ ਪੜਾ ਲੈਂਦੇ ਆ ਜੀ, ਪਿੰਡਾਂ ਦੇ ਵਿੱਚ ਲੜਾਈਆਂ ਹੋ ਜਾਂਦੀਆਂ।
ਰਿੰਕੂ ਨੂੰ ਰਿੰਕੂ ਨੂੰ ਵੋਟ ਦੇ ਦਿਓ, ਜਿਤਾ ਜਿਤਾ ਦਿਓ।
ਤੁਸੀਂ ਇਹ ਕਹਿੰਦੇ ਹੋ? ਹੂੰ, ਤੁਸੀਂ ਕਹਿੰਦੇ ਵੀ ਬੰਦਾ ਦੇਖੋ, ਹੂੰ ਹੂੰ ਤੁਸੀਂ ਕਹਿੰਦੇ ਠੀਕ ਹੈ ਬੰਦਾ।
ਮੈਂ ਵੋਟ ਉਹਨੂੰ ਦੇਣੀ ਹੈ, ਬੰਦਾ ਬਹੁਤ ਸਹੀ ਹੈ। ਮੇਰੇ ਉਹਨੇ ਬੜੇ ਕੰਮ, ਉਹਨੂੰ ਕੋਈ ਸ਼ਰਾਬ ਸਸਤੀ ਕਰਾਵੇ, ਸ਼ਰਾਬ ਸਸਤੀ ਕਰਾਵੇ।
ਹੂੰ ਹੂੰ
ਜਦ ਗੌਰਮੈਂਟ ਨੇ ਅੱਗੇ ਸ਼ਰਾਬ ਸਸਤੀ ਕਰਾਈ, ਸਾਨੂੰ ਫਾਇਦਾ ਹੋ ਗਿਆ। ਇਹ ਇੱਕ ਲੁੱਟ ਖੋਹ ਪਾਤੀ ਇਹਨਾਂ ਨੇ ਆ ਕੇ bhagwant mann ਨੇ, ਫਿਰ ਫਿਰ ਸ਼ਰਾਬ ਮਹਿੰਗੀ ਕਰਾਤੀ। ਉਹਨੂੰ ਰੋਕੋ, ਲੁੱਟ ਖੋਹ ਨਾ ਕਰੋ, ਸ਼ਰਾਬੀਆਂ ਨੂੰ ਨਾ ਪਰੇਸ਼ਾਨ ਕਰੋ। ਸਾਡੀ ਬਾਸੀ ਇੰਨੀ ਮਾੜੀ ਹੁੰਦੀ ਹੈ, ਇਹਨਾਂ ਦਾ ਕੱਖ ਨਹੀਂ ਰਹਿਣਾ ਮਾਨ ਮੂਨ ਦਾ। ਸ਼ਰਾਬ ਸਸਤੀ ਕਰੋ ਜਿੱਦਾਂ ਪਹਿਲੇ ਕੀਤੀ ਸੀ।
ਲੋਕ ਕਹਿੰਦੇ ਸਾਨੂੰ ਤਾਂ ਜੀ ਰੋਟੀ ਦੇ ਲਾਲੇ ਪਏ ਹੋਏ ਆ, ਕਣਕ ਨਹੀਂ ਮਿਲ ਰਹੀ, ਕੱਪੜਾ, ਮਕਾਨ, ਜ਼ਰੂਰਤਾਂ, ਅ, ਰੋਜ਼ਗਾਰ ਮੰਗ ਰਹੇ ਜੀ ਲੋਕ, ਤੁਸੀਂ ਕਹਿੰਦੇ ਸ਼ਰਾਬ ਸਸਤੀ ਕਰੋ ਜੀ।
ਮੈਂ ਕਹਿੰਦਾ ਸਸਤੀ ਕਰੋ। ਮੈਂ ਮੈਂ ਉਹੀ ਰੁਜ਼ਗਾਰ ਹੈ ਮੇਰਾ।
ਸ਼ਰਾਬ ਨਾਲ ਰੁਜ਼ਗਾਰ ਹੈ ਜੀ। ਕੀ ਕੰਮ ਕਰਦੇ ਹੋ ਤੁਸੀਂ?
ਮੈਂ ਰੁਜ਼ਗਾਰ ਕਰਦਾ, ਸ਼ਰਾਬ ਪੀਣਾ ਮੈਂ ਸਵੇਰੇ ਪਾਈਆ, ਦੁਪਹਿਰੇ, ਸ਼ਾਮੀ।
ਇੰਨੀ ਪੀ ਲੈਂਦੇ ਹੋ ਜੀ?
ਉਹਨੂੰ ਪਾਈਆ ਪੀ ਕੇ, ਪਾਈਆ ਪੀ ਕੇ ਹੁਣ ਜ- ਉਹ ਭਾਈ ਔਰ ਜਾਣ ਦੇ ਭਾਈ।
ਸੋ ਬਿਲਕੁਲ ਇਹ ਇਹਨਾਂ ਦਾ ਆਪਣਾ ਹੀ ਮੁੱਦਾ ਹੈ, ਮੁੱਦਿਆਂ ਦੀ ਰਾਜਨੀਤੀ ਹੋਣੀ ਚਾਹੀਦੀ ਹੈ। ਕਹਿੰਦੇ ਸ਼ਰਾਬ ਸਸਤੀ ਕਰੋ, ਸ਼ਰਾਬ ਸਸਤੀ ਕਰਨ ਦੀ ਗੱਲ ਕਹਿਤੀ। ਕਿਵੇਂ ਦੇਖਦੇ ਹੋ ਜੀ ਲੋਕ ਸਭਾ ਚੋਣਾਂ ਦੇ ਵਿੱਚ ਜਲੰਧਰ ਤੋਂ ਕਿਵੇਂ ਦੇਖਦੇ ਹੋ, ਖਾਸ ਤੌਰ ਤੇ ਜੋ ਇੱਥੇ ਮਾਹੌਲ ਬਣਿਆ, ਇਹਨੇ ਹੈਰਾਨੀ ਕਰਤਾ ਜੀ ਸਾਰਿਆਂ ਨੂੰ?
ਤੁਹਾਡੀ ਗੱਲ ਤਾਂ ਬਿਲਕੁਲ ਠੀਕ ਹੈ ਜੀ, ਹੈਰਾਨ ਜਿਸ ਵਾਕਿਆ ਵਾਕਿਆ ਕਰਤਾ। ਪਰ ਤੁਸੀਂ ਇਹ ਦੱਸੋ ਮੈਨੂੰ, ਕੋਈ ਇੱਕ ਪਾਰਟੀ ਦਾ ਹੈਗਾ ਵਾ? ਮੈਂ ਤੁਹਾਡੇ ਕੋਲ ਪੁੱਛਦਾ, ਮੀਡੀਆ ਮੈਂ ਦੁਬਾਰਾ ਹੀ ਪੁੱਛਦਾ ਵਾਂ, ਕੋਈ ਇੱਕ ਪਾਰਟੀ ਦਾ ਬੰਦਾ ਹੈਗਾ ਵਾ ਜਿਹੜਾ ਦੇਖੋ ਮੂੰਹ ਚ ਕਿੱਧਰ ਜਾ ਰਿਹਾ, ਕੋਈ ਕਿੱਧਰ ਜਾ ਰਿਹਾ? ਉਹ ਕੀ ਬਣੇਗਾ ਦੇਸ਼ ਦਾ? ਕੁਛ ਨਹੀਂ ਬਣਨਾ ਹੈਗਾ।